ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ samrath boutique ਤੇ। ਅੱਜ ਦਾ ਜਿਹੜਾ ਟਾਈਟਲ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਆਪਾਂ ਸਟ੍ਰੇਟ ਸਲਵਾਰ ਦੀ ਕਟਿੰਗ ਤੁਹਾਨੂੰ ਦੱਸਾਂਗੇ। ਇਹ ਕਟਿੰਗ ਰਹੂਗੀ ਜੀ ਸਟ੍ਰੇਟ ਸਲਵਾਰ ਦੀ। ਇਹਦੀ ਫੁੱਲ ਵੀਡੀਓ ਤੁਸੀਂ ਦੇਖੋਗੇ ਜੇ ਤੁਹਾਨੂੰ ਬਹੁਤ ਹੀ ਹੈਲਪ ਮਿਲਣ ਵਾਲੀ ਹੈ। ਕਾਫੀ ਕੁਐਸਚਨ ਹੁੰਦੇ ਨੇ ਆਪਣੇ ਸਟ੍ਰੇਟ ਸਲਵਾਰ ਨੂੰ ਲੈ ਕੇ, ਮਤਲਬ ਕਈਆਂ ਦੇ ਨਾ ਹੁੰਦਾ ਬਲ ਨਹੀਂ ਸਹੀ ਤਰੀਕੇ ਨਾਲ ਪੈਂਦੇ, ਬਲ ਸਾਈਡਾਂ ਨੂੰ ਜਾਂਦੇ ਹੁੰਦੇ ਨੇ, ਤੇ ਇੱਕ ਹੁੰਦਾ ਅੱਗੇ ਨੂੰ ਕੱਪੜਾ ਡਿੱਗਦਾ, ਸਲਵਾਰ ਹੈ ਜਿਹੜੀ ਉਹ ਅੱਗੇ ਨੂੰ ਡਿੱਗਦੀ ਹੈ, ਉਹ ਵੀ ਨਹੀਂ ਸੋਹਣੀ ਲੱਗਦੀ। ਥੋੜੀ ਸਟ੍ਰੇਟ ਸਲਵਾਰ ਹੈ ਜਿਹੜੀ ਥੋੜੀ ਜਿਹੀ ਚੱਕਵੀਂ ਹੀ ਸੋਹਣੀ ਲੱਗਦੀ ਹੁੰਦੀ ਹੈ। ਤੇ ਇੱਕ ਹੋਰ ਤੀਜੀ ਪ੍ਰੋਬਲਮ ਹੁੰਦੀ ਹੈ ਜੀ, ਤੇ ਜੇ ਮੂਹਰੋਂ ਚੱਕਵੀਂ ਕਰਦੇ ਨੇ ਤਾਂ ਪਿੱਛੋਂ ਵੀ ਜਿਹੜੀ ਹੈ ਉੱਚੀ ਹੋ ਜਾਂਦੀ ਹੈ ਅੱਡੀ ਕੋਲੋਂ, ਉੱਥੋਂ ਵੀ ਸਹੀ ਰਹੇ, ਅੱਗੋਂ ਚੱਕਵੀਂ ਹੋਵੇ, ਬਲ ਸਟ੍ਰੇਟ ਰਹਿਣ ਤੇ ਲੁੱਕ ਸਟ੍ਰੇਟ ਆਵੇ, ਤਾਂ ਹੀ ਉਹਨੂੰ ਸਟ੍ਰੇਟ ਸਲਵਾਰ ਕਿਹਾ ਜਾਂਦਾ। ਕੋਈ ਬਲ ਨਹੀਂ ਹੁੰਦੇ ਉਹ 'ਚ, ਪਿੱਛੇ ਹਲਕੀ ਜਿਹੀ ਸਲਵਾਰ ਹੁੰਦੀ ਹੈ। ਉਹਦੀ ਆਪਾਂ ਤੁਹਾਨੂੰ ਵੀਡੀਓ ਦੱਸਦੇ ਆ, ਇਸ ਵੀਡੀਓ 'ਚ ਦੱਸਦੇ ਆ ਕਟਿੰਗ ਕਿਵੇਂ ਹੋਊਗੀ। ਵੀਡੀਓ ਨੂੰ ਪਲੀਜ਼ ਧਿਆਨ ਨਾਲ ਦੇਖਿਓ, ਬਹੁਤ ਹੀ ਆਸਾਨ ਢੰਗ ਨਾਲ ਹੈ ਜਿਹੜਾ ਤੁਹਾਨੂੰ ਇਸ 'ਚ ਦੱਸਿਆ ਜਾਊਗਾ ਕਿਵੇਂ ਇਸ ਦੀ ਕਟਿੰਗ ਹੋਣੀ ਹੈ। ਸਕਿਪ ਨਾ ਕਰਿਓ, ਬਹੁਤ ਵਧੀਆ ਜਾਣਕਾਰੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਨ ਲੱਗੇ ਹਾਂ। ਕਾਫੀ ਭੈਣਾਂ ਸਾਨੂੰ ਮੈਸੇਜ ਕਰਦੀਆਂ ਸੀ, ਸਾਨੂੰ ਸਟ੍ਰੇਟ ਸਲਵਾਰ ਦੀ ਕਟਿੰਗ ਦੱਸੋ, ਹੋਰ ਵੀ ਕਾਫੀ ਮੈਸੇਜ ਆਉਂਦੇ ਨੇ। ਕੋਸ਼ਿਸ਼ ਕਰਾਂਗੇ ਥੋੜਾ ਥੋੜਾ ਹਨਾ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਈਏ, ਕਿਉਂਕਿ ਉਹਨਾਂ ਨੂੰ ਜਿਨ੍ਹਾਂ ਨੇ ਹਨਾ ਪਹਿਲਾਂ ਆਪਣੀਆਂ ਵੀਡੀਓ ਦੇਖੀਆਂ ਨੇ ਕਟਿੰਗ ਪੇਂਟਿੰਗ ਦੀਆਂ, ਉਹਨਾਂ ਨੂੰ ਸਾਡਾ ਤਰੀਕਾ ਜਿਹੜਾ ਉਹ ਆਸਾਨ ਲੱਗਿਆ, ਇਸ ਲਈ ਆਪਾਂ ਨੇ ਜਿਹੜਾ ਹੋਰ ਆਪਾਂ ਕੋਸ਼ਿਸ਼ ਕੀਤੀ ਹੈ ਤੁਹਾਨੂੰ ਸਟ੍ਰੇਟ ਸਲਵਾਰ ਦੀ ਕਟਿੰਗ ਵੀ ਇਸ ਵੀਡੀਓ 'ਚ ਦੱਸਦੇ ਹਾਂ। ਆਜੋ ਜੀ ਸਿੱਖਦੇ ਹਾਂ ਆਪਾਂ ਇਹਦੀ ਕਟਿੰਗ। ਜਿਹੜਾ ਇਹ ਆਪਾਂ ਨੇ ਲਿਆ ਮਸਲੀਨ ਸਟੱਫ, ਮਸਲੀਨ ਸਟੱਫ ਦੀ ਆਪਾਂ ਬਾਟਮ ਬਣਾਵਾਂਗੇ, ਕੋਈ ਵੀ ਕਾਟਨ ਕੁਝ ਵੀ ਹੈਗਾ, ਇਹ 44 ਇੰਚ ਬਰ ਹੁੰਦਾ। ਜੇ ਇਸ ਤੋਂ ਘੱਟ ਬਰ ਹੈ ਤੁਹਾਡੀ ਬਾਟਮ ਦਾ ਤਾਂ ਤੁਸੀਂ ਕੀ ਕਰਨਾ ਹੈ, ਆਸਨ ਪਾ ਲੈਣਾ, ਕਿਉਂਕਿ ਜੇ ਤੁਸੀਂ 20 ਜਿਵੇਂ ਹੈ ਨਾ ਇਹਨੂੰ ਡਬਲ ਕਰਕੇ ਇਹਦਾ ਰਹਿ ਜੂ 22, 22 ਫੇਰ ਰਹਿ ਜੂਗਾ। ਜੇ ਇਸ ਤੋਂ ਘੱਟ ਹੁੰਦਾ 20 18 ਹੁੰਦਾ ਤਾਂ ਉਹ ਜ਼ਿਆਦਾ ਹਲਕੀ ਹੋ ਜੂ, ਤਾਂ ਪਲਾਜ਼ੋ ਦੀ ਲੁੱਕ ਦਊਗੀ ਉਹ ਸਲਵਾਰ। ਤੇ ਤੁਸੀਂ ਆਸਨ ਪਾ ਕੇ ਜੋੜ ਪਾ ਲੈਣਾ, ਤੇ ਉਹ ਵੀ ਤੁਹਾਨੂੰ ਦੱਸਾਂਗੇ। ਤੇ ਬਾਕੀ ਹੁਣ ਇਹਦਾ 44 ਬਾਰ, ਆਲਮੋਸਟ 44 ਬਾਰ ਹੀ ਹੁੰਦਾ। ਹੁਣ ਇਹ ਦੇਖੋ ਤੁਸੀਂ, ਸਿੱਧਾ ਪਾਸਾ ਆਪਾਂ ਨੇ ਅੰਦਰ ਕਰ ਲਿਆ ਇਸ ਤਰ੍ਹਾਂ ਇੱਥੋਂ, ਠੀਕ ਹੈ ਜੀ। 2.5 ਮੀਟਰ ਦਾ ਆਪਣਾ ਸਟੱਫ ਸੀ, ਡਬਲ ਕਰ ਲਿਆ। ਲੈਂਥ ਅਕੋਰਡਿੰਗ ਹੁੰਦਾ ਜੀ, ਕਈਆਂ ਦੇ ਘੱਟ 'ਚ ਹੀ ਸਰ ਜਾਂਦਾ। ਤੇ ਇਹਦੇ ਆਪਾਂ ਇਸ ਤਰ੍ਹਾਂ ਫੋਰ ਫੋਲਡ ਕਰ ਲਾਂਗੇ। ਪਹਿਲਾਂ ਸਾਰੇ ਨੂੰ ਡਬਲ ਕਰ ਲਿਆ, ਫਿਰ ਕੰਨੀਆਂ ਨਾਲ ਕੰਨੀਆਂ ਮਿਲਾ ਲਾਂਗੇ ਇਸ ਤਰ੍ਹਾਂ। ਸਾਰੀ ਸਲਵਾਰ ਆ ਰਹੀ ਹੈ ਜੀ ਇਹ 'ਚ ਸਕਰੀਨ 'ਚ, ਸਾਰਾ ਇੱਕ ਵਾਰ ਦਿਖਾਇਓ। ਇਸ ਤਰ੍ਹਾਂ ਫੋਰ ਫੋਲਡ ਕਰ ਲਿਆ, ਜਸਟ ਇੰਨਾ ਇੰਨਾ ਕੁ ਦਿਖੇ।
ਇਹ ਸਾਈਡ ਆ ਗਈਆਂ ਜੀ ਕੰਨੀਆਂ, ਇਹ ਸਾਈਡ ਆ ਗਈ ਆਪਣੀ ਬੰਦ, ਇਹ ਆਊ ਆਪਣਾ ਫਰੰਟ ਤੇ ਜਿਹੜੀ ਕਰੀਜ਼ ਬਣੀ ਹੁੰਦੀ ਹੈ ਨਾ ਬਾਟਮ ਦੀ, ਉਹ ਇਹ ਚੀਜ਼ ਆ ਗਈ ਉਹ। ਬਾਕੀ ਜਿਵੇਂ ਇਹ ਸਲਵਾਰ ਦੀ ਆਪਾਂ ਲੈਂਥ ਹੈਗੀ ਹੈ 37 ਇੰਚ, ਆਲਮੋਸਟ 37 ਆਪਾਂ ਤਾਂ ਦੱਸ ਰਹੇ ਹਾਂ ਤੁਹਾਨੂੰ ਕਿਉਂਕਿ ਜ਼ਿਆਦਾਤਰ ਸਲਵਾਰਾਂ ਇਸੇ ਅਰਾਊਂਡ ਹੁੰਦੀਆਂ ਨੇ, 36 ਹੋ ਗਈਆਂ, 37 ਹੋ ਗਈਆਂ। ਇਹ ਆਪਾਂ ਨੇ 37 ਸਲਵਾਰ ਤਿਆਰ ਕਰਨੀ ਹੈ ਜੀ। ਬੈਲਟ ਅਲੱਗ ਤੋਂ ਰਹੂਗੀ ਤੇ ਬੈਲਟ ਸਾਰੀ ਤਿਆਰ ਦਾ ਨਾਪ 37 ਹੈ। ਆਪਾਂ ਬੈਲਟ ਅਲੱਗ ਬਣਾਵਾਂਗੇ ਤੇ ਇਹ ਚੀਜ਼ ਦਾ ਨਾਪ ਤੁਸੀਂ ਕਿਵੇਂ ਲੈਣਾ, ਜਿਵੇਂ 37 ਸਲਵਾਰ ਹੈ, 37 ਚੋਂ 2 ਕੱਢੇ, 35 ਰਹਿ ਗਏ। ਇਹ ਚੀਜ਼ ਦੀ ਕਟਾਈ ਆਪਾਂ 35 ਕਰਨੀ ਆ। ਪਹਿਲਾਂ ਆਪਾਂ ਜਿਹੜੀਆਂ ਆਪਣੀਆਂ ਨਾਰਮਲ ਸਲਵਾਰਾਂ ਹੁੰਦੀਆਂ ਸੀ ਉਹਨਾਂ ਦੀ ਆਪਾਂ ਇਹ ਚੀਜ਼ ਜਿਵੇਂ ਬੈਲਟ ਦਾ 4 ਇੰਚ ਕੱਢ ਲਿਆ, ਇਸ 'ਚ ਆਪਦਾ ਆਪਦਾ ਇੰਚ ਦਾ ਮਾਰਜਨ ਪਾ ਕੇ ਕਟਾਈ ਕਰ ਲੈਂਦੇ, ਕਿਉਂਕਿ ਉਹ 'ਚ ਕਾਟ ਘੱਟ ਪੈਂਦੀ ਸੀ, ਇਹ 'ਚ ਕਾਟ ਜ਼ਿਆਦਾ ਪਊਗੀ। ਇਸ ਲਈ ਆਪਾਂ ਇਹਦਾ ਕੀ ਕਰਨਾ, ਆਪਾਂ 2 ਇੰਚ ਹੀ ਘੱਟ ਲਵਾਂਗੇ। ਹੁਣ ਆਪਾਂ ਇਹਦੀ 35 ਲੈਂਥ ਲੈਂਦੇ ਆ, 35 ਲੰਬਾਈ ਰਹੂਗੀ, ਬਾਕੀ 1 ਇੰਚ ਜਿਹੜਾ ਮਾਰਜਨ ਆ ਜਾਊਗਾ, ਬਾਕੀ ਕਾਟ ਪੈ ਜਾਊਗੀ। ਇਹ ਆ ਗਿਆ ਜੀ 35, ਦਿਖ ਰਿਹਾ ਇੱਧਰ 35। 35 ਚੋਂ ਜੀ ਜਿਵੇਂ ਮੂਰੀ ਹੁੰਦੀ ਹੈ, ਤੁਸੀਂ ਨਾ ਇੱਕ ਸਟ੍ਰੇਟ ਸਲਵਾਰ ਦਾ ਮੈਨੂੰ ਆਰਡਰ ਤੇ ਕਾਫੀ ਕਹਿ ਦਿੰਦੇ ਨੇ, ਮਤਲਬ ਵੀ ਸਟ੍ਰੇਟ ਸਲਵਾਰ ਕਰਨੀ ਹੈ, ਮੂਰੀ ਉਹਨਾਂ ਦੀ ਹੁੰਦੀ ਹੈ ਨਾਰਮਲ, ਉਹੀ ਕਹਿ ਦਿੰਦੇ ਨੇ ਸਾਡੀ ਜੀ 6 ਹੋਵੇ, 6.5 ਹੋਵੇ। ਤੁਸੀਂ ਨਾ ਉਹ ਵੀ ਚੇਂਜ ਕਰਿਆ ਕਰੋ, ਕਿਉਂਕਿ ਜੇ ਸਲਵਾਰ ਵੱਡੀ ਹੋਊਗੀ ਤਾਂ ਹੀ ਸਟ੍ਰੇਟ ਲੁੱਕ ਆਊਗੀ, ਮੂਰੀ ਵੱਡੀ ਹੋਊਗੀ, ਸੌਰੀ, ਮੂਰੀ ਵੱਡੀ ਨਾਲ ਹੀ ਲੁੱਕ ਆਉਂਦੀ ਹੈ ਉਹਦੀ ਅਸਲ। ਜੇ ਤੁਹਾਡੀ ਮੂਰੀ ਉਹੀ ਨੈਰੋ ਰਹੂਗੀ ਫਿਰ ਉਹ ਲੁੱਕ ਨਹੀਂ ਆਉਣੀ। ਤੁਸੀਂ ਕੋਸ਼ਿਸ਼ ਕਰੋ ਜੇ ਹਨਾ ਨਾਲ ਦੀ ਨਾਲ, ਮਤਲਬ ਪਹਿਲੀ ਪਹਿਲੀ ਵਾਰ ਟਰਾਈ ਕਰ ਰਹੇ ਹੋ ਤੁਸੀਂ, ਨਹੀਂ ਇੰਚ 1.5 ਇੰਚ ਵਧਾਉਣਾ ਚਾਹੁੰਦੇ ਤਾਂ ਥੋੜਾ ਥੋੜਾ ਨਾ ਪੌਣੇ ਪੌਣੇ ਇੰਚ ਨਾਲ ਟਰਾਈ ਕਰਕੇ ਦੇਖੋ, ਬਹੁਤ ਸੋਹਣੀ ਲੁੱਕ ਆਊਗੀ, ਤੁਸੀਂ ਆਪ ਤੋਂ ਹੀ ਬਣਵਾਉਣ ਲੱਗ ਜਾਓਗੇ। ਹੁਣ ਇਹਨਾਂ ਦੀ ਮੂਰੀ ਵੀ ਤੁਸੀਂ ਦੇਖੋ 8 ਇੰਚ ਦੀ ਹੈ, ਹੁਣ ਆਪਾਂ ਇੱਥੋਂ 9 ਲੈ ਲੈਂਦੇ ਆ। ਠੀਕ ਹੈ ਜੀ, 9 ਆ ਗਿਆ। ਤੇ ਇੱਕ ਆਪਣਾ ਹੁੰਦਾ ਜੀ ਇਹ ਵਾਲਾ ਆਸਨ ਦਾ। ਆਸਨ ਦਾ ਕੀ ਹੁੰਦਾ ਨਾ, ਜੇ ਆਪਾਂ 11 ਲੈਨੇ ਆ, ਇੱਥੇ 11 ਤੇ ਨਿਸ਼ਾਨੀ ਲਾਉਣੇ ਆ, ਅੱਧਾ ਇੰਚ ਇੱਧਰਲੀ ਸੀਨ ਚ ਆਜੂ, ਅੱਧਾ ਇੱਧਰ, 10 ਇਹ ਰਹਿ ਜੂ, 4 ਇੰਚ ਵਾਂਗੂ ਆਪਣੀ ਬੈਲਟ ਬਣੂ, 14 ਇੰਚ ਆਸਨ ਤਿਆਰ ਹੋਊ। ਜੇ ਆਪਾਂ 12 ਰੱਖਦੇ ਆ, ਕਈ ਵਾਰ ਕੋਈ 11 ਵੀ ਰੱਖਦੇ ਨੇ, ਦੇਖੋ ਟਾਈਟ ਹਨਾ ਵਧੀਆ ਨਹੀਂ ਲੱਗਦਾ ਹੁੰਦਾ ਆਸਨ, ਅਨਕੰਫਰਟੇਬਲ ਰਹੋਗੇ, ਕੋਈ ਫਾਇਦਾ ਨਹੀਂ। ਤੁਸੀਂ ਇਹ ਨਾ ਖੁੱਲਾ ਡੁੱਲੀ ਆਸਨ ਵਧੀਆ ਲੱਗਦਾ, ਕੰਫਰਟੇਬਲ ਰਹਿੰਦਾ ਹਰੇਕ। ਇਹ ਆਪਾਂ 11 ਇੰਚ ਤੇ ਨਿਸ਼ਾਨੀ ਲਾਉਣੇ ਆ ਤੇ ਇੱਥੋਂ ਕੀ ਹੋਊਗਾ, ਇੱਥੋਂ ਆਪਣੀ 1.25 ਇੰਚ ਦੀ ਕਾਟ ਪਊਗੀ।
ਠੀਕ ਹੈ ਜੀ, 1.25 ਇੰਚ ਦੀ ਕਾਟ ਪਊ। ਹੁਣ ਇਹ 35 ਲਿਆ ਸੀ, ਅੱਧਾ ਇੰਚ ਇੱਧਰ ਮਾਰਜਨ ਚ ਆਜੂ, ਅੱਧਾ ਇੱਧਰ ਆਜੂ, ਰਹਿ ਗਿਆ 34। 34 ਚੋਂ ਵੀ 1.25 ਇੰਚ ਇਹ ਕੱਢ ਕੇ ਤੇ ਜਿੰਨਾ ਇਹ ਤਿਆਰ ਰਹਿ ਗਿਆ ਉਹ ਚ ਆਪਾਂ 4 ਇੰਚ ਦੀ ਬੈਲਟ ਲੱਗੇ ਤੁਹਾਡੀ, 3.5 ਦੀ ਲੱਗੇ ਜਾਂ 4.5 ਦੀ ਲੱਗੇ, ਉਸ ਅਕੋਰਡਿੰਗ ਹੋ ਜੂ, ਤੁਸੀਂ ਆਪਣੀ ਲੈਂਥ ਪੂਰੀ ਕਰ ਲੈਣੀ ਹੈ। ਇਹ ਕਾਟ ਹੈ ਜਿਹੜੀ 1.5 ਇੰਚ ਦੀ, 1.25 ਇੰਚ ਦੀ ਪਾ ਲਿਓ। ਜੇ ਤੁਹਾਨੂੰ ਜ਼ਿਆਦਾ ਚੱਕਵੀਂ ਪਸੰਦ ਆ ਤੁਸੀਂ 1.5 ਦੀ ਵੀ ਪਾ ਸਕਦੇ ਹੋ, ਇੰਚ ਤੇ 1.25 ਇੰਚ ਦੀ ਨਾਰਮਲ ਰਹਿੰਦੀ ਆ। ਤੇ ਇਹ ਆਪਾਂ ਨੇ ਜਿਹੜੀ ਆ ਕਾਟ ਹੈ ਇਹ ਕਿੱਥੇ ਤੱਕ ਪਾਉਣੀ ਆ? ਇਹ ਸਿਰਫ 6 ਇੰਚ ਤੱਕ ਹੀ ਪਾਉਣੀ ਆ, ਕਿਉਂਕਿ ਦੇਖੋ ਇਹ ਇੱਥੇ ਤੱਕ ਜੇ ਆਪਾਂ ਉਰੋਂ ਵੀ ਨੀਵੀਂ ਉਰੇ ਤੱਕ ਐਵੇਂ ਕਾਟ ਲੈ ਆਏ, ਫਿਰ ਇੱਥੋਂ ਵੀ ਜਿਹੜੀ ਉੱਚੀ ਹੋ ਜਾਊਗੀ। ਆਪਾਂ ਇਹ ਕਾਟ ਸਿਰਫ ਇੱਥੇ ਤੱਕ ਹੀ ਪਾਉਣੀ ਆ, ਕਿਉਂਕਿ ਇੱਥੋਂ ਆਪਣੀ ਲੈਂਥ ਸਲਵਾਰ ਦੀ ਆਪਾਂ ਰੱਖਾਂਗੇ 37 ਇੰਚ ਤੇ ਇੱਥੋਂ ਥੋੜੀ ਘੱਟ ਹੋ ਜੂਗੀ, 36.25, 36.5, ਫਰੰਟ ਤੋਂ ਇੰਨੀ ਰਹਿ ਜੂਗੀ, ਇੱਥੋਂ ਆਪਣੀ ਲੈਂਥ 37 ਤਿਆਰ ਹੋ ਜੂਗੀ। ਠੀਕ ਹੈ ਜੀ, ਇਹ ਹੁਣ ਆਪਾਂ ਕਾਟ ਟੇਢੀ ਪਾਉਣੀ ਆ। ਕਾਟ ਤੁਹਾਨੂੰ ਆਪਾਂ ਪਾ ਕੇ ਦਿਖਾਉਂਦੇ ਆ। ਤੇ ਇੱਕ ਆਪਣਾ 11 ਇੰਚ ਵਾਲਾ ਨਿਸ਼ਾਨ ਸੀਗਾ, ਇੱਥੋਂ ਕੀ ਕਰਨਾ, ਇੱਕ ਕੋਸ਼ਿਸ਼ ਕਰਿਆ ਕਰੋ ਹਰ ਸਟੱਫ ਨੂੰ ਪਹਿਲੇ ਹੀ ਵਾਸ਼ ਕਰਿਆ ਕਰੋ, ਕਿਉਂਕਿ ਵਾਸ਼ ਕਰਨ ਤੋਂ ਬਾਅਦ ਉਹਦਾ ਨਾ ਨਾਪ ਹੀ ਚੇਂਜ ਹੋ ਜਾਂਦਾ ਸਟੱਫ ਦਾ। ਅੱਜ ਕੱਲ੍ਹ ਸਟੱਫ ਦੇ ਵਿੱਚ ਕੋਈ ਵੀ ਨਹੀਂ ਦੇਖੋ ਹਨਾ, ਪਤਾ ਨਹੀਂ ਲੱਗਦਾ, ਨਵੇਂ ਤੋਂ ਨਵਾਂ ਸਟੱਫ ਆ ਰਿਹਾ, ਕਿਸੇ ਦੀ ਸ਼ਰਿੰਕਿੰਗ ਜ਼ਿਆਦਾ ਹੁੰਦੀ ਹੈ, ਕਿਸੇ ਦੀ ਘੱਟ ਹੁੰਦੀ ਹੈ। ਪਹਿਲਾਂ ਹੀ ਵਾਸ਼ ਕਰਿਆ ਕਰੋ। ਜਿਵੇਂ ਆ ਪ੍ਰਿੰਟਡ ਸੂਟ ਨੇ, ਇਹਨਾਂ ਨੂੰ ਤਾਂ ਸਪੈਸ਼ਲੀ ਕਰਨਾ ਹੀ ਚਾਹੀਦਾ ਵਾਸ਼। ਜਿਵੇਂ ਹੁਣ ਇੱਕ ਹੁੰਦਾ ਹੀ ਆਪਣੀ ਪ੍ਰੋਬਲਮ ਆਉਂਦੀ ਹੈ ਜੀ, ਹੁਣ ਅੱਗੋਂ ਆਪਾਂ ਚੱਕਵੀਂ ਕਾਟ ਨਾਲ ਚੱਕਵੀਂ ਬਣਾ ਲਈ ਤੇ ਇੱਥੋਂ ਪਿੱਛੋਂ ਨਹੀਂ ਹਨਾ, ਪਿੱਛੋਂ ਵੀ ਚੱਕਵੀਂ ਹੋ ਜਾਂਦੀ ਹੈ। ਉਹ ਕਿਉਂ ਹੁੰਦੀ ਹੈ? ਕਿਉਂਕਿ ਆਪਣੀ ਕਾਟ ਸਟ੍ਰੇਟ ਹੈ, ਇਹਦੀ ਲੈਂਥ ਘਟ ਗਈ। ਹੁਣ ਇਹਦੀ ਲੈਂਥ ਕਿਵੇਂ ਵਧੂ? ਇਹ ਟੇਢੀ ਸੀਨ ਦੀ ਥੋੜੀ ਕਰਵ ਸ਼ੇਪ ਦੇ ਕੇ 0.75 ਇੰਚ ਥੋੜੀ ਕਰਵ ਸ਼ੇਪ ਦੇ ਦਾਂਗੇ ਇਸ 'ਚ। ਜੇ ਤੁਸੀਂ ਸਕੇਲ ਵੀ ਯੂਜ਼ ਕਰ ਸਕਦੇ ਹੋ, ਮੇਰਾ ਹੱਥ ਟਿਕਿਆ ਹੋਇਆ ਤਾਂ ਥੋੜਾ ਹੱਥ ਨਾਲ ਹੀ ਪਾ ਲੈਂਦੇ ਆ। ਥੋੜੀ ਕਰਵ ਵਿੱਚੋਂ ਸ਼ੇਪ ਦੇਵਾਂਗੇ ਜਿਹੜੀ, ਇਹਦੀ ਲੈਂਥ ਵੀ ਜ਼ਿਆਦਾ ਵੱਧ ਜੂਗੀ। ਠੀਕ ਹੈ ਜੀ, ਇਹ ਚੀਜ਼ ਹੋ ਜਾਂਦੀ ਆ। ਤੇ ਬਲ ਪਾਉਣ ਵੇਲੇ ਤੁਸੀਂ ਧਿਆਨ ਰੱਖਣਾ ਜਿਹੜੀ ਆ ਕਰੀਜ਼ ਹੋਊਗੀ, ਜਿਹੜਾ ਬੈਲਟ ਦਾ ਫਰੰਟ ਪੀਸ ਹੁੰਦਾ ਇੱਕ ਬੈਕ ਪੀਸ ਹੁੰਦਾ, ਫਰੰਟ ਪੀਸ ਦੇ ਸੈਂਟਰ 'ਚ ਇਹ ਵਾਲੀ ਕਰੀਜ਼ ਆਵੇ। ਸਾਈਡ ਤੋਂ ਦੋ ਕਰੀਜ਼ਾਂ ਹੁੰਦੀਆਂ ਨੇ, ਉਹਦੇ ਹਾਫ ਸਾਈਡ ਸੈਂਟਰ 'ਚ ਕਰੀਜ਼ ਬਣੇ, ਦੂਜੇ ਪਾਸੇ ਵੀ ਬੈਲਟ ਦੇ ਹਾਫ 'ਚ ਸੈਂਟਰ 'ਚ ਕਰੀਜ਼ ਬਣੇ, ਤਾਂ ਉਹ ਸਟ੍ਰੇਟ ਸਲਵਾਰ ਖੜੀ ਰਹਿੰਦੀ ਹੈ। ਆਪਾਂ ਅੱਗੇ ਵੀ ਸਿਲਾਈ ਦੀ ਵੀਡੀਓ ਲੈ ਕੇ ਆਵਾਂਗੇ। ਤੁਸੀਂ ਕਿਸ ਤਰ੍ਹਾਂ ਕਟਿੰਗ ਚੈੱਕ ਕਰ ਸਕਦੇ ਹੋ ਪਹਿਲਾਂ। ਤੁਸੀਂ ਟਰਾਈ ਜ਼ਰੂਰ ਕਰਿਓ। ਸਿਲਾਈ ਇਹਦੀ ਉਵੇਂ ਹੁੰਦੀ ਹੈ, ਮੂਰੀਆਂ ਵਗੈਰਾ ਸਾਰਾ ਕੁਝ ਪ੍ਰੋਪਰ ਉਵੇਂ ਹੀ ਬਣਦਾ। ਤੁਸੀਂ ਇੱਕ ਵਾਰ ਟਰਾਈ ਕਰਕੇ ਦੇਖਿਓ, ਜ਼ਰੂਰ ਸਾਰਿਆਂ ਨੂੰ ਪਸੰਦ ਆਊਗੀ ਜੀ ਸਲਵਾਰ, ਕਿਉਂਕਿ ਰਿਵਾਜ ਦੇ ਹਿਸਾਬ ਨਾਲ ਹਰ ਇੱਕ ਕੱਪੜਾ ਸੋਹਣਾ ਲੱਗਦਾ ਹੁੰਦਾ। ਇਹ ਐਕਸਟਰਾ ਆਪਾਂ ਲਾ ਲੈਂਦੇ ਆ ਇਹਨੂੰ।
ਇਹ ਦੇਖੋ ਤੁਸੀਂ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਇਹ ਕੱਟ ਪੈ ਗਈ ਤੇ ਇਸ ਤਰ੍ਹਾਂ ਥੋੜੀ ਕਰਵ ਸ਼ੇਪ 'ਚ ਇਹ ਵਾਲੀ ਕੱਟ ਦਿੱਤੀ। ਮੂਰੀ ਥੋੜੀ ਜੀ ਕੋਸ਼ਿਸ਼ ਕਰਿਓ ਵੀ ਵੱਡੀ ਹੀ ਰੱਖਿਓ ਤੇ ਬੈਲਟ ਨਾਰਮਲ ਜਿਵੇਂ ਤੁਹਾਡੀ ਬੈਲਟ ਹੁੰਦੀ ਆ, 24 ਬੈਲਟ ਹੈ ਤਾਂ 25 ਚੜਾਈ ਲੈ ਲੈਣੀ ਆ, ਅੱਧਾ ਇੰਚ ਇੱਧਰ ਮਾਰਜਨ ਆ ਜੋ ਅੱਧਾ ਇੱਧਰ, 25 ਇਸ ਤਰ੍ਹਾਂ ਕਟਾਈ ਕਰ ਲੈਣੀ ਹੈ ਤੇ 7.5 ਇਸ ਤਰ੍ਹਾਂ। ਪਹਿਲਾਂ ਇਹ ਪੀਸ ਤੁਸੀਂ ਤਿਆਰ ਕਰ ਲਿਓ ਜਿੰਨੀ, ਫਿਰ ਅੱਗੇ ਇੱਕ ਤੁਸੀਂ ਧਿਆਨ ਰੱਖਿਓ ਜਿਵੇਂ ਹਨਾ ਇੱਥੇ ਸੈਂਟਰ 'ਚ ਜਿਵੇਂ ਇੱਥੇ ਚਿੜੀ ਬਣ ਜਾਂਦੀ ਹੈ, ਨੇਫੇ ਨੂੰ ਕੀ ਕਰਨਾ, ਨੇਫੇ ਨੂੰ ਥੋੜਾ ਜਿਹਾ ਜ਼ਿਆਦੇ ਅੱਧਾ ਇੰਚ ਨੀਚੇ ਤੱਕ ਲੈ ਕੇ ਜਾਣਾ। ਜਿਵੇਂ ਇਹ ਇੱਥੇ ਨਾਰਮਲ ਹੋਊ, ਨੇਫੇ ਨੂੰ ਥੋੜਾ ਜਿਹਾ ਅੱਧਾ ਇੰਚ, ਮਤਲਬ ਬੈਲਟ ਹੈ ਜਿਹੜੀ ਸੈਂਟਰ 'ਚੋਂ ਅੱਧਾ ਇੰਚ ਨੀਵੀਂ ਰੱਖਣੀ ਹੈ। ਦੂਜੀ ਜਿਵੇਂ ਸਾਰੀ 4.5 ਤਿਆਰ ਹੈ, ਸੈਂਟਰ 'ਚੋਂ ਰੱਖਣੀ ਹੈ 3.5 ਤਿਆਰ। ਇਸ ਤਰ੍ਹਾਂ ਬੈਲਟ ਮਤਲਬ ਇਸ ਤਰ੍ਹਾਂ ਸਟਿਚਿੰਗ ਕਰਕੇ ਦੇਖਿਓ, ਬਹੁਤ ਸੋਹਣੀ ਸਲਵਾਰ ਬਣੂਗੀ ਤੁਹਾਡੀ। ਓਕੇ ਜੀ, ਜੇ ਤੁਹਾਨੂੰ ਸਾਡੀ ਕਟਿੰਗ ਦੀ ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।